ਚਿੜੀਓ ਬਾਜ ਤੜਾਵਣ ਹਾਰੇ।
ਗੱਲ ਮਾਰਾਂ ਗੈਰਤ ਦੀ, ਜੋ ਨਾ ਮਿਲਦੀ ਕਿਸੇ ਬਾਜ਼ਾਰੋਂ, ਰੱਬ ਰੀਝਾਂ ਦਾ ਘੜਿਆ ਤਪਦਾ ਨੱਕ ਖੰਡੇ ਦੀ ਧਾਰੋਂ।
ਹੁਣ ਮਾਣੇ ਚਿਹਰੇ ਤੋਂ ਜਾਈਏ ਲੱਖ ਵਾਰੀ ਬਲਿਹਾਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓ ਬਾਜ ਤੜਾਵਣ ਹਾਰੇ।
ਸੱਜੇ ਤੇ ਖੱਬੇ ਜੀ, ਸੱਜੇ ਤੇ ਖੱਬੇ ਜੀ, ਸ਼ਸਤਰ ਸ਼ੋਭਾ ਪਾਉਂਦੀ ਜੰਗੀ, ਸਰ ਸਬਜ਼ ਬਣਾਵਣ ਲਈ ਧਰਤੀ ਸੁੱਚੇ ਖੂਨ ਨਾਲ ਰੰਗੀ।
ਟੋਕ ਟਵਾ ਦਿੰਦੇ ਵਾਰੇ ਭੂਆ ਤੇ ਪੁੱਤ ਪਿਆਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓ ਬਾਜ ਤੜਾਵਣ ਹਾਰੇ।
ਹਿੰਦੂ ਸਿੱਖ ਮੁਸਲਮ ਲਈ ਜਿਸ ਦਾ ਪਿਆਰ ਸਭ ਲਈ ਰਲਮਾ, ਰਲ ਤੜਫਣ ਵੈਰੀ ਜੋ ਲਾਉਂਦਾ ਪਿਆਰ ਸੇ ਜ਼ਖਮੀ ਮਲਮਾ।
ਸਭ ਭਾਈ ਕਨ੍ਹਈਏ ਦੇ ਦਾਨੀ ਪੁਰਸ਼ ਦੇਵਤੇ ਭਾਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓ ਬਾਜ ਤੜਾਵਣ ਹਾਰੇ।
ਘੁੱਟ ਤੇਰੇ ਅੰਮ੍ਰਿਤ ਦਾ ਪੀ ਕੇ ਕਾਇਰ ਬਣੇ ਮਰਜੂੜਾ, ਘੁੱਟ ਤੇਰੇ ਅੰਮ੍ਰਿਤ ਦਾ ਪੀ ਕੇ ਕਾਇਰ ਬਣੇ ਮਰਜੂੜਾ, ਲੋਕਾਂ ਦੇ ਸੁੱਖ ਬਦਲੇ ਝੂਟੇ ਸੂਲੀ ਸਮਝ ਪੰਘੂੜਾ।
ਇਤਿਹਾਸ ਦੇ ਪੰਨਿਆਂ ਤੇ ਚਮਕਣ ਜਿਵੇਂ ਦਮਕਦੇ ਤਾਰੇ, ਰੱਖ ਲਾਜ ਨਿਮਾਣਿਆਂ ਦੀ, ਚਿੜੀਓ ਬਾਜ ਤੜਾਵਣ ਹਾਰੇ।
ਤਾਰਿਆ ਸੈਦੇ ਨੂੰ ਉਸ ਦੀ ਬੇੜੀ ਚਰਨ ਟਿਕਾ ਕੇ, ਉਸ ਦੀ ਬੇੜੀ ਚਰਨ ਟਿਕਾ ਕੇ, ਪਾਪਾਂ ਦੀਆਂ ਨਦੀਆਂ ਚੋਂ ਰੁੜਦਾ ਸਿੱਖ ਬਚਾ ਲਿਆ ਜਾ ਕੇ।
ਸਾਨੂੰ ਦੇ ਦੇ ਦਵੰਦਿਆ, ਸਭ ਦੀਨ ਦੀਵਾਨਾਂ ਨੂੰ ਕਰਕੇ ਕਿਰਪਾ ਦਿਓ ਉਧਾਰੇ, ਰੱਖ ਲਾਜ ਨਿਮਾਣਿਆਂ ਦੀ,
ਚਿੜੀਓ ਬਾਜ ਤੜਾਵਣ ਹਾਰੇ। ਦੁਨੀਆ ਤੇ ਇਹੋ ਜਿਹਾ ਰਹਿਬਰ ਨਹੀਂ ਕੋਈ ਨਜ਼ਰੀ ਆਇਆ, ਸਭ ਕੁਝ ਲੁਟਵਾ ਕੇ ਤੇ ਆਖਿਆ ਸਿੱਖੀ ਹੀ ਸਰਮਾਇਆ।
ਬਲਗੇਰ ਕਵੀਸ਼ਰ ਤੋਂ ਵਾਰੇ ਜਿਗਰ ਤੇ ਤਾਵਣ ਹਾਰੇ।
ਧੰਨ ਗੁਰੂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਵਰਗਾ।